ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਭਾਈ ਆਪਾਂ ਸਵੇਰ ਦੇ ਲੱਗੇ ਸੀ ਰਸੋਈ 'ਚ ਕੰਮ ਕਰਨ ਤੇ ਹੁਣ ਲਿਆ ਕੰਮ ਨਿਬੇੜ। ਤੇ ਕੱਲ ਦੇ ਆਏ ਹੋਏ ਸੀਗੇ ਜੀ ਮੰਮੀ ਤੇ ਭਤੀਜੀ, ਤੇ ਇੱਧਰ ਬੈਠੀਆਂ ਨੇ ਸੰਗਤਾਂ। ਤੇ ਹੁਣ ਇਹਨਾਂ ਨੇ ਰੋਟੀ ਪਾਣੀ ਛਕ ਲਿਆ, ਤਿਆਰ ਵੀ ਹੋ ਗਿਆ, ਚਾਹ ਬਣਾ ਕੇ ਪਿਆਤੀ ਆ। ਚਾਹ ਤੇ ਵੀ ਬੜਾ ਟਾਈਮ ਲਾਇਆ ਵੀ ਥੋੜਾ ਟਾਈਮ ਰੁਕ ਜਾਣਗੀਆਂ, ਪਰ ਕਿੱਥੇ ਰੁਕਦੀਆਂ। ਤੇ ਆਹ ਕੁੜੀ ਦੇਖੋ ਬੈਗ ਤਿਆਰ ਕਰੀ ਬੈਠੀ ਆ, ਤੇ ਇਹਨੂੰ ਮੈਂ ਕਦੋਂ ਦੀ ਕਹੀ ਜਾਂਦੀ ਆ ਵੀ ਭਾਈ ਨਹੀਂ ਜਾਣਾ ਹਜੇ, ਨਹੀਂ ਜਾਣਾ। ਸਕੂਲ ਅੱਜ ਖੁੱਲਣੇ ਸੀ ਤੇ ਕੱਲ ਪਰਸੋਂ ਦੇ ਇਹ ਆਏ ਹੋਏ ਆ, ਕੱਲ ਜਾਣਾ ਸੀ, ਕੱਲ ਮੈਂ ਰੋਕ ਲਿਆ। ਮੈਂ ਕਿਹਾ ਚੱਲ ਕਿਹੜਾ ਸ਼ੁਰੂ ਚ ਬੱਚੇ ਆਉਂਦੇ ਆ ਸਕੂਲ 'ਚ, ਤੇ ਪਰ ਜਾਣਾ ਚਾਹੀਦਾ ਪਹਿਲੇ ਦਿਨ ਹੀ ਹਨਾ। ਤੇ ਇਹਨਾਂ ਨੂੰ ਰੋਕ ਲਿਆ ਕਿਉਂਕਿ ਮੇਰਾ ਮਨ ਨਹੀਂ ਸੀ ਕਰਦਾ ਇਹਨਾਂ ਨੂੰ ਭੇਜਾਂ। ਤੇ ਇਹਨੂੰ ਹੁਣ ਆਪਾਂ ਪੁੱਛਦੇ ਆਂ ਵੀ ਭਾਈ ਅੱਜ ਦਾ ਦਿਨ ਰੁਕਦੀ ਨਹੀਂ ਫਿਰ ਹੁਣ? ਹੈ ਰਿਦਮ?
ਨਹੀਂ, ਮੈਂ ਸਬਮਿਟ ਕਰਾਉਣਾ ਹੋਮਵਰਕ ਆਪਦਾ।
ਹੋਮਵਰਕ ਸਬਮਿਟ ਕਰਾਉਣਾ, ਚਲ ਇਹ ਵੀ ਵਧੀਆ ਗੱਲ ਆ ਹਨਾ ਵੀ ਫਿਕਰ ਕਰਦੀ ਆ। ਪਰ ਮੈਂ ਇਹਨਾਂ ਨੂੰ ਰੱਖ ਲਿਆ ਸੀਗਾ ਕਿਉਂਕਿ ਮੈਂ ਕਿਹਾ ਚੱਲ ਇੱਕ ਦਿਨ ਮੇਰਾ ਜੀ ਹੋਰ ਲੱਗ ਜੂਗਾ। ਤੇ ਪਰ ਹੁਣ ਇਹਨਾਂ ਨੇ ਜਾਣਾ ਆ, ਆਪਦਾ ਬੈਗ ਤਿਆਰ ਕਰੀ ਬੈਠੇ ਆ, ਤੇ ਭਾਈ ਆਪਾਂ ਰੋਕਦੇ ਨਹੀਂ ਹੈਗੇ ਹਨਾ। ਚੱਲ ਹੁਣ ਇਹਨਾਂ ਨੂੰ ਜਾਣਾ ਤਾਂ ਜਾਣਾ ਹੀ ਆ ਨਾ। ਤੇ ਮਨ ਤਾਂ ਨਹੀਂ ਕਰਦਾ ਹੁੰਦਾ ਕਿ ਮੰਮੀ ਹੁਣਾਂ ਨੂੰ ਭੇਜੀਏ, ਕਿਉਂਕਿ ਦੇਖੋ ਕੋਈ ਧੀ ਨਹੀਂ ਕਹਿੰਦੀ ਹੁੰਦੀ ਵੀ ਮੇਰੀ ਮਾਂ ਮੈਨੂੰ ਮਿਲਣ ਆਵੇ ਜਾਂ ਪੇਕਿਆਂ ਤੋਂ ਕੋਈ ਆਵੇ ਹਨਾ, ਤੇ ਫਿਰ ਉਹ ਛੇਤੀ ਜਾਣ, ਤਾਂ ਹੀ ਇਹਨਾਂ ਨੂੰ ਰੱਖ ਲਿਆ ਸੀਗਾ। ਤੇ ਰਿਦਮ ਜਾਣਾ ਹੀ ਆ ਫਿਰ? ਚੱਲ ਨਹੀਂ ਰੋਕਦੀ ਭਾਈ, ਠੀਕ ਆ, ਚਲੇ ਜਾਓ। ਅਸੀਂ ਕੀ ਕਹਿ ਸਕਦੇ ਆ, ਸਾਡਾ ਕਿਹੜਾ ਜ਼ੋਰ ਆ। ਧੀਆਂ ਦਾ ਕਿੱਥੇ ਜ਼ੋਰ ਹੁੰਦਾ, ਨਾ ਪੇਕਿਆਂ ਘਰੇ ਹੁੰਦਾ ਨਾ ਸਹੁਰਿਆਂ ਘਰੇ ਹੁੰਦਾ ਹਨਾ। ਤੇ ਪੇਕਿਆਂ ਘਰੇ ਤਾਂ ਆਪ ਤਾਂ ਰੋਅਬ ਬਹੁਤ ਮਾਰਦੇ ਹੁੰਦੇ ਵੀ ਨਹੀਂ ਨਹੀਂ ਅੱਜ ਨਹੀਂ ਜਾਣਾ, ਕੱਲ ਨੂੰ ਚਲੇ ਜਾਇਓ ਹਨਾ। ਤੇ ਸਾਡਾ ਤਾਂ ਭਾਈ ਜ਼ੋਰ ਨਹੀਂ ਚੱਲਦਾ, ਅਸੀਂ ਤਾਂ ਕਹੀ ਜਾਂਦੇ ਆ ਤੇ ਪਰ
ਚਲ ਭੁੱਲਾ ਜਾਣ ਦੇ ਹੁਣ ਤਾਂ।